ਨੋਨੇ ਦਾ ਟ੍ਰੀਟਮੈਂਟ ਕਰੀ ਜਾਂਦੇ ਆ, ਪਾਰਵੋ ਹੋ ਗਈ ਸੀ ਇਹਨੂੰ। ਤੇ ਇੱਕ ਮੈਂ ਅਪੀਲ ਕਰਦਾ ਬਈ ਪੇਜ ਨੂੰ ਫੋਲੋ ਜ਼ਰੂਰ ਕਰਿਆ ਕਰੋ, ਇਹਦੇ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ। ਕਮੈਂਟ ਨਾਲ ਜ਼ਰੂਰ ਕਰਿਆ ਕਰੋ, ਆਪਦੀ ਰਾਏ ਵੀ ਰੱਖਿਆ ਕਰੋ ਵੀ ਕਈ ਵਾਰੀ ਕਿਸੇ ਭਰਾ ਨੂੰ ਭੈਣ ਨੂੰ ਪਤਾ ਹੁੰਦਾ ਹਨਾ ਕੋਈ ਸਸਤਾ ਇਲਾਜ, ਕਿਉਂਕਿ ਸਾਨੂੰ ਡਾਕਟਰਾਂ ਦੇ ਬਈ ਜਿਹੜੇ ਰੱਖਦੇ ਆ ਨਾ ਬੰਦੇ, ਉਹਨਾਂ ਨੂੰ ਪਤਾ। ਤੇ ਡਾਕਟਰ ਦਾ ਬਿੱਲ, ਦਵਾਈਆਂ ਬਹੁਤ ਮਹਿੰਗੀਆਂ ਬਈ, ਬਿੱਲ ਸਾਨੂੰ ਪੈ ਬੜਾ ਜਾਂਦਾ। ਬਾਕੀ ਸੇਵਾ ਕਰਿਆ ਕਰੋ ਜੀ ਇਹ ਬੇਜ਼ਬਾਨਾਂ ਦੀ। ਤੇ ਜ਼ਰੂਰ ਇਹ ਜਿੰਨਾ ਕੁ ਤੁਹਾਡੇ ਤੋਂ ਹੁੰਦਾ ਨਾ, ਥੋੜ੍ਹਾ ਬਹੁਤਾ ਟਾਈਮ ਕੱਢ ਕੇ ਤੇ ਜ਼ਰੂਰ ਇਹ ਤਿਲ ਫੁੱਲ ਮਦਦ ਕਰਿਆ ਕਰੋ ਜੀ। ਸਾਡੀ ਕਰ ਦਿਆ ਕਰੋ, ਸਾਡੀ ਨਹੀਂ ਕਰਨੀ ਤਾਂ ਜਿਹੜਾ ਤੁਹਾਨੂੰ ਚੰਗਾ ਲੱਗਦਾ ਬੰਦਾ ਹਨਾ, ਉਹਦੀ ਕਰ ਦਿਆ ਕਰੋ। ਜੇ ਤੁਸੀਂ ਆਪ ਨਹੀਂ ਕਰ ਸਕਦੇ ਤਾਂ 100% ਤਾਂ ਤੁਸੀਂ ਆਪ ਹੀ ਕਰਿਆ ਕਰੋ, ਤੇ ਨਹੀਂ ਤਾਂ ਸਾਨੂੰ ਵੀ ਬਈ ਫੀਡ ਦੀ ਜ਼ਰੂਰ ਹੈਲਪ ਕਰ ਦਿਆ ਕਰੋ ਥੋੜ੍ਹੀ ਬਹੁਤੀ ਤਿਲ ਫੁੱਲ। ਤੇ ਦਵਾਈਆਂ ਦਾ ਜਿਵੇਂ ਬਿੱਲ ਦੇਣਾ, ਦੁੱਧ ਦਾ ਬਿੱਲ ਦੇਣਾ ਹਨਾ, ਇਹਦੇ ਸਾਡੀ ਕਰ ਦੋ ਤੁਸੀਂ ਤਾਂ ਸਾਨੂੰ, ਜੇ ਅੱਜ ਅਸੀਂ ਮੰਨ ਕੇ ਚਲੋ 8-9 ਬੱਚੇ ਰੱਖੇ, ਇੱਥੇ ਅਸੀਂ 15 ਤੋਂ 20 ਬੱਚੇ ਵੀ ਰੱਖ ਸਕਦੇ ਹਾਂ, ਸਿਰਫ ਇੱਕ ਤੁਹਾਡੀ ਸਪੋਰਟ ਦੀ ਵਜ੍ਹਾ ਨਾਲ। ਵੀਡੀਓ ਸ਼ੇਅਰ ਕਰ ਦਿਆ ਕਰੋ ਜੀ, ਪੇਜ ਨੂੰ ਫੋਲੋ ਕਰ ਲਿਆ ਕਰੋ ਤੇ ਨਾਲ ਆਪਦੀ ਰਾਏ ਕਮੈਂਟ ਜ਼ਰੂਰ ਕਰਿਆ ਕਰੋ। ਇਸ ਚੀਜ਼ ਨਾਲ ਬਹੁਤ ਬਈ ਸਾਨੂੰ ਵੀ ਹੌਸਲਾ ਮਿਲਦਾ ਵੀ ਸਾਨੂੰ ਭੈਣ ਭਰਾ ਸਪੋਰਟ ਕਰਦੇ ਆ, ਹੈਲਪ ਕਰਦੇ ਆ ਸਾਡੀ, ਹਨਾ। ਬਾਕੀ ਇਹਨਾਂ ਲਈ ਸਮਾਂ ਜ਼ਰੂਰ ਕੱਢਿਆ ਕਰੋ ਬਈ। ਤੁਸੀਂ ਲਾ ਲਓ ਹਿਸਾਬ ਵੀ ਅੱਜ ਅਸੀਂ ਇੱਕ ਬੱਚਾ ਲੈ ਕੇ ਆਉਣਾ ਸੀ, ਉਹਦੇ ਟਾਇਲਟ ਵਾਲੀ ਜਗ੍ਹਾ ਤੇ ਕੀੜੇ ਪਏ ਆ ਬਈ। ਤਾਂ ਜਦੋਂ ਆਪਾਂ, ਚਲੋ ਅੱਜ ਸਾਡੇ ਤੋਂ ਫੜਿਆ ਨਹੀਂ ਗਿਆ ਤੇ ਕੱਲ੍ਹ ਨੂੰ ਫੜ ਲਾਂਗੇ, ਜਦੋਂ ਆਪਾਂ ਉਹਦੇ ਮੰਨ ਲਓ ਕਿ ਚਲੋ ਬਾਥਰੂਮ ਵਾਲੀ ਜਗ੍ਹਾ ਤੋਂ ਕੀੜੇ ਕੱਢਤੇ ਹਨਾ, ਉਹਨੂੰ ਕਿੰਨਾ ਸਕੂਨ ਮਿਲੂਗਾ ਤੇ ਕਿੰਨੀਆਂ ਅਸੀਸਾਂ ਦੇਊਗਾ। ਤੇ ਆਹ ਨੋਨਾ ਕੇਰਾਂ ਠੀਕ ਹੋ ਜੇ, ਇਹਨੂੰ ਆਪਾਂ ਸਰਪ੍ਰਾਈਜ਼ ਵੀ ਦੇਣਾ ਇੱਕ, ਇਹਦੇ ਵਾਸਤੇ ਸਰਪ੍ਰਾਈਜ਼ ਹੈ। ਤੇ ਜਿਹਨੂੰ ਜਿਹਨੂੰ ਪਤਾ ਉਹ ਕਮੈਂਟ 'ਚ ਜ਼ਰੂਰ ਦੱਸਿਆ ਜੇ ਵੀ ਕੀ ਸਰਪ੍ਰਾਈਜ਼ ਹੈ ਨੋਨੇ ਵਾਸਤੇ। ਤੇ ਇੱਕ ਵਾਰੀ ਠੀਕ ਹੋ ਜੇ, ਇਹਦੇ ਮਗਰ ਲੱਤ 'ਚ ਜ਼ਖਮ ਹੋ ਗਿਆ ਸੀ, ਉਹ ਜ਼ਖਮ ਵੀ ਠੀਕ ਹੋ ਜਾਣ ਦਿਓ। ਤੇ ਉਹ ਤੋਂ ਬਾਅਦ ਫਿਰ ਇਹ ਬਾਗੀਆਂ ਪਾਉਂਦਾ ਫਿਰਿਆ ਕਰੂਗਾ ਤੁਹਾਡੇ ਸਾਹਮਣੇ। ਇੱਕ ਵਾਰੀ ਠੀਕ ਹੋ ਜੇ, ਅਰਦਾਸ ਬੇਨਤੀ ਦੁਆ ਜ਼ਰੂਰ ਕਰਿਆ ਜੇ ਭੈਣ ਭਰਾਵਾਂ ਨੂੰ ਮੈਂ ਕਹਿਣਾ ਵੀ ਇਹ ਬੇਜ਼ਬਾਨ ਬੱਚਾ ਜਲਦ ਤੋਂ ਜਲਦ ਠੀਕ ਹੋਵੇ ਤੇ ਜਲਦੀ ਦੂਜੇ ਬੱਚਿਆਂ 'ਚ ਭੱਜੇ ਤੇ ਹੱਸੇ ਖੇਡੇ ਤੇ ਮੌਜਾਂ ਮਾਣੇ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਬਈ? ਆਸ ਕਰਦੇ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਜਿਵੇਂ ਕਿ ਆਪਾਂ ਲੋਕੀ ਬਹੁਤ ਹਨਾ ਗੱਲਾਂ ਬਾਤਾਂ ਕਰਦੇ ਵੀ ਐਂ ਕਰਦੇ, ਫਲਾਨਾ ਕਰਦੇ। ਆ ਸਾਰਾ ਟੱਬਰ ਲੱਗੇ ਹੋਏ ਆ ਬਈ, ਆ ਜਾਓ ਤੁਹਾਨੂੰ ਦਿਖਾਵਾਂ। ਆ ਨੋਨੇ ਨੂੰ ਲੈਟਰੀਆਂ ਲੱਗੀਆਂ ਪਈਆਂ, ਪਾਰਵੋ ਹੋ ਗਈ। ਤੇ ਆਹ ਨਾ ਰਾਤ ਨੂੰ ਇਹਦੇ ਥੱਲੇ ਬੋਰੀਆਂ ਵਿਛਾਈਆਂ ਸੀਗੀਆਂ, ਆਹ ਲੈਟਰੀਆਂ ਦੀਆਂ ਲਿਬੜ ਗਈਆਂ, ਠੀਕ ਹੈ। ਇਹ ਹੁਣ ਨਾ ਤਾਂ ਧੋਣੀਆਂ, ਨਾਲੇ ਆਹ ਜਗ੍ਹਾ ਧੋਣੀ ਸਾਰੀ। ਤੇ ਆਹ ਭਾਂਡੇ ਭੁੰਡੇ ਧੋਣ ਵਾਲੇ ਤਾਂ ਦੁੱਧ ਲੱਸੀ ਨੂੰ ਪਾਇਆ ਸੀਗਾ। ਤੇ ਪੈਪ 800 ਦੀ ਪੈਪ ਲਿਆਂਦੀ ਬਈ, ਆਹ ਇੱਕ ਮਿੰਟ, ਆਹ ਪੈਪ 800 ਦੀ ਲਿਆਂਦੀ ਹੈ, ਠੀਕ ਹੈ। ਇਹ ਧੋ ਕੇ ਉਦੋਂ ਬਾਅਦ ਅੰਦਰ ਜਾਣਾ, ਅੰਦਰ ਤੋਂ ਸਾਫ਼ ਸਫਾਈ ਕਰਨੀ, ਧੋਣੀ ਹੈ। ਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ, ਨੋਨਾ ਵਿਚਾਰੇ ਦੀ ਹਾਲਤ ਥੋੜ੍ਹੀ ਡਾਊਨ ਆ। ਇਧਰੋਂ ਗੋਲੂ ਕਹਿੰਦਾ ਮੈਨੂੰ ਬਾਹਰ ਕੱਢੋ ਕਹਿੰਦਾ, ਤੇ ਉਧਰ ਜੁਗਨੀ ਪਈ ਹੈ ਸੁੱਤੀ। ਜੁਗਨੀ ਦਾ ਆਪਰੇਸ਼ਨ ਹੋਇਆ ਸੀ, ਤੁਹਾਨੂੰ ਪਤਾ ਹੀ ਹੈ। ਤੇ ਸੇਵਾ ਕਰਿਆ ਕਰੋ ਬਈ ਬੇਜ਼ਬਾਨਾਂ ਦੀ, ਇਹ ਪ੍ਰਮਾਤਮਾ ਵਾਹਿਗੁਰੂ ਬੜੀ ਮੰਨ ਕੇ ਚਲੋ।